ਆਪਾਂ ਕਹਿ ਦਿੰਨੇ ਆ, ਲੜਾਈ ਸਮਾਜ ਦੇ ਬਾਹਰ ਜਿਹੜੀ ਹੁੰਦੀ ਹੈ, ਉਸ ਤੋਂ ਵੱਡੀ ਲੜਾਈ ਉਸ ਦੇ ਅੰਦਰ ਚੱਲਦੀ ਹੈ ਤੇ ਉਹ ਫਿਰ ਵੀ ਜ਼ਬਤ ਨਾਲ ਰਹਿੰਦੀ ਹੈ, ਕਿਉਂਕਿ ਸਹਿਣਸ਼ੀਲਤਾ ਧਰਤੀ ਹੈ ਨਾ ਔਰਤ, ਉਹਨੇ ਸਹਿਣ ਕਰਨਾ ਤਾਂ ਹੀ ਸਭ ਕੁਝ। ਦੇਖੋ, ਧਰਤੀ ਦੇ ਵਿੱਚ ਇੱਕ ਦਰਖਤ ਵੀ ਲੱਗਿਆ ਹੋਇਆ, ਉੱਥੇ ਤੋਪ ਵੀ ਸੁੱਟ ਦੋ, ਉਹਨੇ ਉਸ ਨੂੰ ਵੀ ਜਜ਼ਬ ਕਰ ਲੈਣਾ, ਉਹਦੇ ਵਿੱਚ ਸਮੁੰਦਰ ਵੀ ਹੈ, ਅੱਗ ਵੀ ਹੈ। ਔਰਤ ਜਜ਼ਬ ਕਰਦੀ ਹੈ ਤੇ ਪਰ ਫਿਰ ਜਦੋਂ ਔਰਤ ਦਾ ਬਾਊਂਸ ਬੈਕ ਆਉਂਦਾ ਨਾ, ਉਹ ਫਿਰ ਸਮਾਜ ਨੂੰ ਸਹਿਆ ਨਹੀਂ ਜਾਂਦਾ ਔਰ ਸਮਾਜ ਸ਼ਰਮਸਾਰ ਹੁੰਦਾ ਉਸ ਚੀਜ਼ ਤੋਂ, ਕਿਉਂਕਿ ਔਰਤ ਦਬਿਤ ਜੇਕਰ ਰਹੀ ਹੈ ਤਾਂ ਹੁਣ ਜਾ ਕੇ ਇੱਕ ਸਮਾਂ ਆਇਆ ਕਿ ਉਹ ਕਲਪਨਾ ਚਾਵਲਾ ਵੀ ਹੈ। ਜੇ ਕਲਪਨਾ ਚਾਵਲਾ ਕਿਤੇ ਹਵਾ ਵਿੱਚ ਹੀ ਰਹਿ ਗਈ ਤਾਂ ਸੁਨੀਤਾ ਵਿਲੀਅਮਸ ਕਿੰਨੀ ਵਾਰ ਵਾਪਸ ਆ ਗਈ ਤੇ ਇਸ ਵਾਰ ਸਪੇਸ ਸਭ ਤੋਂ ਵਧੇਰੇ ਰੁਕ ਸਕੀ ਹੈ ਉਹ। ਸੋ ਕਿੰਨੇ ਸਾਡੇ ਰਾਸ਼ਟਰਪਤੀ ਮੁਰਮੂ ਜੀ ਇਸ ਚੀਜ਼ ਦੀ ਉਦਾਹਰਣ ਨੇ ਕਿ ਕਿੱਥੋਂ ਉੱਠ ਕੇ ਕਿੱਥੇ ਗਏ ਨੇ। ਔਰਤ ਦੀ ਸ਼ਕਤੀ ਬੇਤਾਜ ਹੈ। ਉਹਨੂੰ ਸਮਾਜ ਜਿੰਨਾ ਮਰਜ਼ੀ ਦਬਿਤ ਕਰੇ, ਜਦ ਤੱਕ ਉਹ ਆਪ ਨਹੀਂ ਦਬਦੀ, ਸਮਾਜ ਉਸ ਦੇ ਖੰਭ ਤੋੜਨ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰੇ, ਜਦੋਂ ਟੁੱਟੇ ਹੋਏ ਖੰਭਾਂ ਨੂੰ ਸਹਿਲਾ ਕੇ ਉਹ ਫੇਰ ਉਡਾਰੀ ਭਰਦੀ ਹੈ ਨਾ, ਫਿਰ ਉਹ ਉਕਾਬ ਹੈ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਸੋ ਔਰਤ ਦਾ ਸ਼ਕਤੀਸ਼ਾਲੀ ਹੋਣਾ ਉਸ ਦਾ ਇੱਕ ਜਿਸਮ ਚੋਂ ਜਿਸਮ ਪੈਦਾ ਕਰ ਦੇਣ ਦਾ ਤਲਿਸਮ ਹੈ ਜਿਹੜਾ ਮਾਲਕ ਨੇ ਉਸ ਦੇ ਹਿੱਸੇ ਪਾਇਆ। ਔਰਤ ਸ਼ਕਤੀ ਹੀ ਆਈ ਹੈ। ਜਿਹੜੇ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਹੋਸ਼ੇ ਹੁੰਦੇ ਨੇ। ਉਹ ਜਿਹੜਾ ਔਰਤ ਦੀ ਇੱਜ਼ਤ ਨਹੀਂ ਕਰ ਸਕਦਾ, ਉਹਨੂੰ ਮੈਂ ਗਿਣਦੀ ਨਹੀਂ ਕਿ ਉਹ ਇਨਸਾਨ ਹੈ। ਜਦ ਤੱਕ ਔਰਤ ਵਿੱਚ ਪੂਰਨ ਇੱਕ ਮਰਦ ਨਹੀਂ ਜਾਗਦਾ, ਕਿਉਂਕਿ ਇੱਕ ਮਾਂ ਤੇ ਬਾਪ ਦੋਨਾਂ ਦੀ ਦੇਣ ਹੈ ਉਹ, ਉਹਦੇ ਵਿੱਚ ਜਦ ਤੱਕ ਮਰਦਾਵਾਂਪਣ ਜੁਰਤ ਵਾਲਾ ਨਹੀਂ ਆਉਂਦਾ, ਤਦ ਤੱਕ ਔਰਤ ਵੀ ਕੰਪਲੀਟ ਨਹੀਂ। ਜਦ ਤੱਕ ਇੱਕ ਮਰਦ ਵਿੱਚ ਔਰਤ ਨਹੀਂ ਜਾਗਦੀ, ਉਹ ਸੰਵੇਦਨਸ਼ੀਲ ਨਹੀਂ ਹੈ, ਉਹ ਹੰਬਲ ਨਹੀਂ ਹੈ, ਉਹ ਔਰਤ ਨੂੰ ਮਤਲਬ ਕਿ ਜਰ ਨਹੀਂ ਸਕਦਾ, ਔਰਤ ਨੂੰ ਰਿਸਪੈਕਟ ਨਹੀਂ ਦੇ ਸਕਦਾ, ਤਦ ਤੱਕ ਉਹ ਇਨਸਾਨ ਦੀ ਕਵਾਇਦ ਵੱਲ ਨਹੀਂ ਚੱਲਦਾ। ਇਹ ਮੇਰਾ ਮੰਨਣਾ, ਮੇਰਾ ਜਾਤੀ ਤਜਰਬਾ ਹੈ ਇਹ, ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਲ ਇਸ ਤੇ ਮੋਹਰ ਲੱਗਦੀ ਹੈ। ਔਰਤ ਦੇ ਵਿੱਚ ਜਿਹੜਾ ਦਹਲੀਜ਼ ਦੇ ਅੰਦਰ ਜੋ ਕੁਛ ਉਸ ਦੇ ਨਾਲ ਵਾਪਰਦਾ, ਬਾਹਰ ਉਹ ਬਹੁਤ ਵੱਡੀ ਸਟਰੋਂਗ ਪਰਸਨੈਲਿਟੀ ਵੀ ਬਣ ਜਾਂਦੀ ਹੈ, ਪਰ ਇਸ ਦੇ ਬਾਵਜੂਦ ਘਰ ਦੇ ਵਿੱਚ ਉਸ ਨੂੰ ਸਭ ਤੋਂ ਬਾਅਦ ਵਿੱਚ ਪਹਿਚਾਣ ਮਿਲਦੀ ਹੈ, ਕਿਉਂਕਿ ਉੱਥੇ ਇੱਕ ਮਾਂ, ਪਤਨੀ, ਭੈਣ, ਧੀ, ਨੂੰਹ, ਕਿੰਨੇ ਸਾਰੇ ਰਿਸ਼ਤਿਆਂ ਵਿੱਚ ਵੰਡੀ ਹੋਈ ਹੁੰਦੀ ਹੈ ਤੇ ਸਾਰੇ ਉਸ ਨੂੰ ਆਪਣੀ ਆਪਣੀ ਡਿਊਟੀ ਤੱਕ ਹੀ ਮਹਿਦੂਦ ਰੱਖ ਦੇਣਾ ਚਾਹੁੰਦੇ ਨੇ। ਇਹ ਉਸ ਦੀ ਹਿੰਮਤ ਹੈ ਕਿ ਉਸਨੇ ਬਾਹਰ ਜਾ ਕੇ ਵੱਡੀ ਪਾਰੀ ਖੇਲ ਲਈ। ਮੈਨੂੰ ਕਈ ਥਾਵਾਂ ਤੇ ਸ਼੍ਰੀ ਦੇਵੀ ਜੀ ਦੇ ਕੁਛ ਗੱਲਾਂ ਸੁਣਨ ਨੂੰ ਮਿਲੀਆਂ। ਕੁਝ ਇੱਕ ਨਿਰਦੇਸ਼ਕਾਂ ਨੂੰ ਇਹ ਤਕਲੀਫ ਸੀ ਕਿ ਐਡੀ ਵੱਡੀ ਐਕਟਰੈਸ ਨੂੰ ਐਡੇ ਵੱਡੇ ਨਿਰਦੇਸ਼ਕ ਨੇ ਘਰ ਦੇ ਵਿੱਚ ਬੰਦ ਕਰਕੇ ਵਾਪਸ ਉਸ ਤੋਂ ਉਹ ਕੰਮ ਨਹੀਂ ਲਿਆ ਜੋ ਲੈਣਾ ਚਾਹੀਦਾ ਸੀ। ਸੋ ਕਈ ਚੀਜ਼ਾਂ ਦਰਦ ਬਣ ਕੇ ਰਹਿ ਜਾਂਦੀਆਂ ਨੇ। ਹੋਰਾਂ ਦਾ ਦਰਦ ਵੀ ਮੇਰੇ ਅੰਦਰ ਬਹੁਤ ਹੈ, ਕਿਉਂਕਿ ਮੈਂ ਲੇਖਿਕਾ ਹਾਂ। ਸੋ ਤੁਹਾਡੇ ਸਵਾਲ ਕਾਫੀ ਹੱਦ ਤੱਕ ਵਾਜਿਬ ਹੈ। ਮੈਨੂੰ ਲੱਗਦਾ ਸਾਨੂੰ ਇਹ ਸਵਾਲ ਸਾਰਿਆਂ ਨੂੰ ਹੀ ਕਰਨਾ ਚਾਹੀਦਾ, ਆਪਣੇ ਆਪ ਨੂੰ ਵੀ ਕਰਨਾ ਚਾਹੀਦਾ।